ਸਿਖਰ ਦੁਪਹਿਰੇ ਮੇਰੇ ਹੱਥ ਸੋਟੀ ਫੜਾਈ ਆ ਝਾੜੂ ਨੂੰ, ਮੈਂ ਸੁੰਬਰਦੀ ਆ। ਜੇ ਨਾ ਸੁੰਬਰਾਂ, ਮੇਰੇ ਬਿਨਾਂ ਤਾਂ ਅੰਦਰ ਵੀ ਰੂੜੀ ਲਾ ਦਿੰਦੀਆਂ ਨੇ। ਹਾਂ, ਹਾਏ ਹਾਏ ਤੋਬਾ ਮੇਰੇ ਰਾਮ ਤੋਬਾ। ਨਾ ਭਾਈ, ਅੱਜ ਕੱਲ੍ਹ ਦੀਆਂ ਨੋਹਾਂ ਤੋਂ ਤਾਂ ਰੱਬ ਹੀ ਡਰਦਾ। ਹਾਂ, ਨਹੀਂ ਜਿਹੜੀਆਂ ਚੰਗੀਆਂ ਨੇ, ਚੰਗੀਆਂ ਬਥੇਰੀਆਂ ਨੇ। ਉਹ ਦੇਖ ਲੈ ਲੱਤਾਂ ਵੀ ਘੁੱਟਦੀ ਆ ਗਵਾਂਢੀਆਂ ਦੀ ਬਹੂ। ਹਾਂ, ਲਾਹੌਰ ਇੱਕ ਆ ਮੇਰੀ ਆ। ਜੇ ਫਿਰ ਕਿਤੇ ਪਤਾ ਲੱਗ ਜਾਏ ਨਾ ਵੀ ਇਹ ਝਾੜੂ ਨਾਲ ਸੁੰਬਰਦੀ ਸੀ, ਮੈਂ ਤਾਂ ਚੋਰੀ ਤੇ ਸੁੰਬਰਦੀ, ਦਫਾ ਹੋਈ ਹੋਈ ਆ, ਗਈ ਹੋਈ ਆ ਬਾਹਰ। ਜੇ ਕਿਤੇ ਆ ਗਈ, ਮੇਰੀ ਹੁਣੇ ਗੁੱਤ ਪੱਟ ਦੂ। ਇਹੋ ਜਿਹੀ ਆ ਕੁਲੱਛਣੀ। ਹਾਂ, ਤੈਨੂੰ ਚਾਹ ਦਾ ਘੁੱਟ ਦਾ ਨਾਂ ਨਹੀਂ ਲਿਆ। ਹਾਏ, ਗਾਹਾਂ ਤੈਨੂੰ ਸਕੀਮ ਤੈਨੂੰ ਮੈਂ ਦੱਸਦੀ ਆ। ਐ ਕਰਿਆ ਕਰੀ, ਮੇਰੀਆਂ ਦੋ ਚਾਰ ਮਸਾਲਾਂ ਲਾ ਕੇ ਚੁਗਲੀਆਂ ਕਰ ਦਿਆ ਕਰ ਉਹਦੇ ਕੋਲੇ। ਚਾਹ ਤਾਂ ਚਾਹ, ਤੈਨੂੰ ਤਾਂ ਦੁੱਧ 'ਚ ਪੱਤੀਆਂ ਪਾ ਪਾ ਦਊਗੀ ਆ, ਕਿਤੇ ਆ ਵੀ ਨਾ ਜਾਵੇ।
ਮੰਮੀ, ਆ ਝਾੜੂ ਆ ਗਿਆ ਤੇ ਚੱਕਿਆ ਇਹ ਤਾਂ ਜਮਾਂਦਾਰਾਂ ਦਾ।
ਦੇਖ ਭਾਈ, ਮੇਰੀ ਤੇਰੀ ਢੂਹੀ, ਮੈਂ ਤਾਂ ਇਸੇ ਝਾੜੂ ਨਾਲ ਸੁੰਬਰੂੰਗੀ। ਵੱਧ ਘੱਟ ਬੋਲੀ, ਇਹੀ ਬੂਥੇ ਤੇ ਵੱਜੂਗਾ।
ਮੈਂ ਤਾਂ ਵਿਆਹ ਕਰਾ ਕੇ ਪਛਤਾਉਂਦੀ ਆ ਇੱਥੇ।
ਨਾ ਤੈਨੂੰ ਅਸੀਂ ਲੈਣ ਗਏ ਸੀ, ਨਾ ਵਿਆਹ ਕਰਵਾਉਂਦੀ ਹੈ? ਮੇਰੇ ਮੁੰਡੇ ਨੂੰ ਕਿਤੇ ਰਿਸ਼ਤੇ ਨਹੀਂ ਸੀ ਆਉਂਦੇ? ਐਡੇ ਐਡੇ ਦੂਰੋਂ ਆਉਂਦੇ ਸੀ ਮਾਰ ਕੇ ਕੈਨੇਡਾ ਅਮਰੀਕਾ ਤੋਂ ਰਿਸ਼ਤੇ। ਤੇਰਾ ਪਿਓ ਤਾਂ ਧੱਕੇ ਨਾਲ ਕਰਕੇ ਗਿਆ ਸਾਡੇ।
ਜੇ ਤੁਹਾਡੇ ਇਹੋ ਜਿਹੇ ਲੱਛਣ ਸੀ ਤਾਂ ਹੀ ਦੂਰੋਂ ਆਉਂਦੇ ਸੀ, ਨਹੀਂ ਨੇੜੇ ਨਾ ਆਉਂਦਾ।